ਹਾਂਜੀ, ਅੱਜ ਸਾਡਾ ਫਰਸਟ ਆਰਟੀਕਲ ਹੈ ਜੀ ਪ੍ਰਿੰਟਡ ਸੂਟ। ਪ੍ਰਿੰਟ ਸੂਟ ਦੇ ਜਿਹੜੇ ਡਿਜ਼ਾਈਨ ਨੇ ਔਰ ਪ੍ਰਿੰਟ ਨੇ, ਬਹੁਤ ਹੀ ਵਧੀਆ ਨੇ ਤੇ ਸਟੱਫ ਬਹੁਤ ਹੀ ਪਿਆਰਾ, pure cotton, pure cotton stuff ਰਹੂਗਾ ਜੀ। 1.5, 340, ਸਿਰਫ 340। ਬਹੁਤ ਹੀ ਪਿਆਰੇ ਪੀਸ ਨੇ ਔਰ ਸਟੱਫ ਬਹੁਤ ਹੀ, ਬਹੁਤ ਹੀ, ਬਹੁਤ ਹੀ ਕੂਲ ਫੀਲਿੰਗ ਹੈ ਇਸ ਕੱਪੜੇ ਦੀ। ਬਹੁਤ ਹੀ ਵਧੀਆ ਕੱਪੜਾ ਹੈ। ਡਿਜ਼ਾਈਨ ਦਿਖਾ ਦਿਓ ਇਹਦੇ। ਫਰਸਟ ਹੈ ਜੀ ਨੇਵੀ ਔਰ ਕਰੀਮ। ਪ੍ਰਾਈਸ ਸਿਰਫ 340। ਨੈਕਸਟ ਪ੍ਰਿੰਟ ਦੇਖ ਲਓ, ਬਲੂ। ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਸਟੱਫ ਹੈ ਇਹਦਾ, ਪਿਓਰ ਕਾਟਨ। ਪ੍ਰਾਈਸ ਸਿਰਫ 340। ਅਗਲਾ ਪ੍ਰਿੰਟ ਬਹੁਤ ਹੀ ਅੱਛਾ ਦੇਖੋ, ਫਲਾਵਰ ਵਾਲਾ। ਬਹੁਤ ਹੀ ਵਧੀਆ ਪ੍ਰਿੰਟ ਨੇ ਜੀ, ਬਹੁਤ ਹੀ ਵਧੀਆ। ਨੈਕਸਟ ਯੈਲੋ, ਬਹੁਤ ਹੀ ਅੱਛਾ ਦੇਖੋ। ਪ੍ਰਾਈਸ ਸਿਰਫ 340, 340 ਪ੍ਰਾਈਸ। ਨੈਕਸਟ ਦੇਖ ਲਓ ਪ੍ਰਿੰਟ, ਬਹੁਤ ਹੀ ਅੱਛਾ। ਪ੍ਰਾਈਸ ਸਿਰਫ 340, 340 ਪ੍ਰਾਈਸ। ਡੇਢ ਸ਼ਿਪਿੰਗ ਰਹੂਗੀ ਜੀ। ਪ੍ਰਾਈਸ ਹੈ ਸੂਟ ਦਾ ਸਿਰਫ 650, 340 ਪ੍ਰਾਈਸ। ਬਹੁਤ ਹੀ ਵਧੀਆ ਸਟੱਫ ਹੈ ਤੇ ਬਹੁਤ ਹੀ ਜਿਹੜੀ ਰੇਂਜ ਹੈ ਇਹਦੀ ਮਿੱਠੀ ਜਿਹੀ ਹੈ ਤੇ ਸਟੱਫ ਰਹੂਗਾ ਜੀ ਇਸ ਦਾ ਖਾਦੀ ਕਾਟਨ, ਖਾਦੀ ਕਾਟਨ ਸਟੱਫ ਨਾਲ ਮਸਲੀਨ ਦਾ ਦੁਪੱਟਾ, ਦੋਨੋਂ ਸਾਈਡ ਲੈਸ ਦਾ ਵਰਕ ਹੋਇਆ ਹੋਇਆ ਹੈ। ਬਹੁਤ ਅੱਛਾ ਨੈਕਲਾਈਨ ਬਣੀ ਹੋਈ ਹੈ ਜੀ, ਬਹੁਤ ਵਧੀਆ ਦੇਖੋ, ਥ੍ਰੈਡ ਦਾ ਵਰਕ ਹੋਇਆ ਹੋਇਆ, ਬਹੁਤ ਹੀ ਡੀਸੈਂਟ ਲੁੱਕ ਦਾ ਪੀਸ ਹੈ। ਪੱਲੇ ਤੇ ਵੀ ਵਰਕ ਹੋਇਆ ਹੋਇਆ, ਬਹੁਤ ਵਧੀਆ ਦੇਖੋ, ਪੱਲੇ ਤੇ ਵਰਕ ਹੋਇਆ ਹੋਇਆ। ਪ੍ਰਾਈਸ ਹੈ ਜੀ ਇਹਦਾ ਸਿਰਫ ਤੇ ਸਿਰਫ 600। All over 5 metre suit, all over 5 metre suit, ਨਾਲ ਮਸਲੀਨ ਦਾ ਦੁਪੱਟਾ, ਪੱਲੇ ਤੇ ਵਰਕ ਹੋਇਆ ਹੋਇਆ, ਗਲੇ ਤੇ ਵੀ ਵਰਕ ਹੋਇਆ ਹੋਇਆ। ਰੇਟ ਹੈ ਇਹਦਾ ਸਿਰਫ 600। ਇਸ ਦੇ ਕਲਰ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਲਾਈਟ ਚਾਰਟ ਹੈ, ਬਹੁਤ ਹੀ ਲਾਈਟ ਚਾਰਟ ਹੈ। ਦੇਖੋ, ਅਲੱਗ ਜਿਹੇ ਹੀ ਸ਼ੇਡ ਨੇ, ਅਲੱਗ ਜਿਹੇ ਹੀ ਸ਼ੇਡ ਨੇ। ਫਰਸਟ ਕਲਰ ਹੈ ਜੀ ਪਿਸਤਾ ਕਲਰ, ਗ੍ਰੇ ਕਲਰ, ਬਾਵਾ ਸ਼ੇਡ ਤੇ ਪਿੰਕ ਸ਼ੇਡ। ਪ੍ਰਾਈਸ ਹੈ ਸਿਰਫ 600, 600 ਪ੍ਰਾਈਸ। ਥ੍ਰੈਡ ਵਰਕ ਹੋਇਆ ਹੋਇਆ, ਟੈਬੀ ਦਾ ਦੁਪੱਟਾ ਹੈ ਜੀ ਨਾਲ, ਮਸਲੀਨ ਦਾ ਬਹੁਤ ਵਧੀਆ ਦੁਪੱਟਾ ਹੈ ਨਾਲ। ਪ੍ਰਾਈਸ ਹੈ ਸਿਰਫ 600।
ਨੈਕਸਟ ਆਰਟੀਕਲ ਜੀ, ਬਹੁਤ ਹੀ ਵਧੀਆ ਆਰਟੀਕਲ ਹੈ। ਦੇਖੋ, ਫੈਬਰਿਕ ਰਹੂਗਾ ਜੀ ਇਸ ਦਾ ਔਰਗੈਂਜ਼ਾ, ਔਰਗੈਂਜ਼ਾ ਫੈਬਰਿਕ, ਬਹੁਤ ਹੀ ਵਧੀਆ ਲੈਸ ਵਰਕ ਹੋਇਆ ਹੋਇਆ ਪੱਲੇ ਦੇ ਉੱਤੇ। ਪੱਲੇ ਦੇ ਉੱਤੇ ਬਹੁਤ ਹੀ ਅੱਛਾ ਲੈਸ ਵਰਕ ਹੋਇਆ ਹੋਇਆ। ਨੈਕ ਬਹੁਤ ਹੀ ਅੱਛਾ ਬਣਿਆ ਹੋਇਆ, ਯੂਨੀਕ ਜਿਹੀ ਕਢਾਈ ਹੋਈ ਹੋਈ ਹੈ, ਯੂਨੀਕ ਜਿਹਾ ਵਰਕ ਹੋਇਆ ਹੋਇਆ ਹੈ, ਬਹੁਤ ਅੱਛਾ। ਨਾਲ ਸ਼ਿਫੋਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਵਰਕ ਲੈਸ ਲੱਗੀ ਹੋਈ ਹੈ, ਦੁਪੱਟੇ ਤੇ ਲੈਸ ਲੱਗੀ ਹੋਈ ਹੈ ਜੀ, ਬਹੁਤ ਵਧੀਆ। 2.5 ਮੀਟਰ ਸ਼ਰਟ ਦਾ ਕੱਪੜਾ ਤੇ 2.5 ਮੀਟਰ ਹੀ ਪਲਾਜ਼ੋ ਦਾ ਕੱਪੜਾ ਰਹੂਗਾ ਇਸ ਦਾ। ਲੈਸ ਵਰਕ ਹੋਇਆ ਹੋਇਆ ਸੂਟ ਤੇ ਵੀ ਬਹੁਤ ਅੱਛਾ, ਬਹੁਤ ਵਧੀਆ ਕਨਸੈਪਟ ਹੈ, ਦੇਖੋ, ਬਹੁਤ ਹੀ ਅੱਛਾ। ਪ੍ਰਾਈਸ ਹੈ ਜੀ ਇਹਦਾ ਸਿਰਫ 650। ਔਰਗੈਂਜ਼ਾ ਦਾ ਸੂਟ ਹੈ ਜੀ, ਨਾਲ ਬਾਟਮ ਰਹੂਗੀ ਇਹਦੇ ਨਾਲ, ਪਲੇਨ ਬਾਟਮ ਰਹੂਗੀ, ਬਹੁਤ ਵਧੀਆ ਪਲੇਨ ਬਾਟਮ।
ਹੁਣ ਪੈਰ।
ਬਹੁਤ ਹੀ ਵਧੀਆ ਸੂਟ ਹੈ ਜੀ, ਦੇਖੋ, ਬਹੁਤ ਹੀ ਅੱਛਾ ਕਨਸੈਪਟ। ਪ੍ਰਾਈਸ ਹੈ ਜੀ ਇਹਦਾ ਸਿਰਫ 650, ਨਾਲ ਪਲੇਨ ਬਾਟਮ, ਸ਼ਿਫੋਨ ਦਾ ਦੁਪੱਟਾ, ਬਹੁਤ ਪਿਆਰਾ ਸੂਟ ਹੈ ਜੀ, 650। ਕਲਰ ਦਿਖਾ ਦਿਓ ਇਹਦੇ। ਫਸਟ ਹੈ ਜੀ ਬਾਵਾ colour, grey colour, pink colour ਔਰ ਪਿਸਤਾ ਸ਼ੇਡ। ਚਾਰ ਕਲਰ ਮਿਲਣਗੇ ਜੀ ਇਹਦੇ ਵਿੱਚ ਵੀ ਤੁਹਾਨੂੰ। ਵਰਕ ਬਹੁਤ ਹੀ ਅੱਛਾ ਹੋਇਆ ਹੋਇਆ ਹੈ, ਨੈਕ ਤੇ ਬਹੁਤ ਪਿਆਰਾ ਤੇ ਯੂਨੀਕ ਵਰਕ ਹੋਇਆ ਹੋਇਆ ਹੈ। ਪ੍ਰਾਈਸ ਹੈ ਸਿਰਫ 650, 650 ਪ੍ਰਾਈਸ। ਸਾਡਾ ਐਡਰੈਸ ਹੈ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਅਗਰ ਕਿਸੇ ਨੇ ਸੂਟ ਲੈਣਾ ਹੈ ਤਾਂ ਸ਼ਾਪ ਤੇ ਵਿਜ਼ਿਟ ਵੀ ਤੁਸੀਂ ਕਰ ਸਕਦੇ ਹੋ ਤੇ ਆਨਲਾਈਨ ਵੀ ਕਿਤੇ ਵੀ ਮੰਗਵਾ ਸਕਦੇ ਹੋ, ਵਰਲਡ ਵਾਈਡ। ਨੈਕਸਟ ਆਰਟੀਕਲ ਜੀ, ਬਹੁਤ ਹੀ ਵਧੀਆ ਆਰਟੀਕਲ ਹੈ, ਦੇਖੋ, ਪੂਰਾ ਵੈਡਿੰਗ ਵਾਲਾ ਆਰਟੀਕਲ ਹੈ, ਬਹੁਤ ਹੀ ਅੱਛਾ ਆਰਟੀਕਲ। ਫੈਬਰਿਕ ਜੀ ਇਸ ਦਾ ਔਰਗੈਂਜ਼ਾ, ਔਰਗੈਂਜ਼ਾ ਫੈਬਰਿਕ ਨਾਲ ਸ਼ਿਫੋਨ ਦਾ ਦੁਪੱਟਾ, ਪੱਲੇ ਤੇ ਬਹੁਤ ਹੀ ਅੱਛਾ ਲੈਸ ਵਰਕ ਹੋਇਆ ਹੋਇਆ ਹੈ ਔਰ ਪੂਰਾ ਸੀਕੁਐਂਸ ਦਾ ਵਰਕ ਹੋਇਆ ਹੋਇਆ, ਪਲੱਸ ਥ੍ਰੈਡ ਵਰਕ ਹੋਇਆ ਹੋਇਆ, ਬਹੁਤ ਹੀ ਵਧੀਆ। ਔਰ ਪ੍ਰਾਈਸ ਵੀ ਇਹਦਾ ਬਹੁਤ ਹੀ ਵਧੀਆ। ਪਹਿਲਾਂ ਤੁਸੀਂ ਸੂਟ ਦੇਖੋ, ਪ੍ਰਾਈਸ ਅਸੀਂ ਫੇਰ ਦੱਸਾਂਗੇ। ਬਹੁਤ ਹੀ ਵਧੀਆ ਸੂਟ ਹੈ, ਦੇਖੋ, ਨੈਕ ਤੇ ਕਿੰਨਾ ਅੱਛਾ ਵਰਕ ਹੋਇਆ ਹੋਇਆ, ਬਹੁਤ ਪਿਆਰਾ ਯੂਨੀਕ ਜਿਹਾ ਹੀ ਵਰਕ ਹੋਇਆ ਹੋਇਆ, ਪੂਰਾ ਐਲੀਗੈਂਟ ਪੀਸ ਹੈ ਜੀ ਇਹ। ਔਰਗੈਂਜ਼ਾ ਇਹਦਾ ਰਹੂਗਾ ਫੈਬਰਿਕ ਔਰ ਸ਼ਿਫੋਨ ਦਾ ਨਾਲ ਦੁਪੱਟਾ, ਬਾਟਮ ਰਹੂਗੀ ਪਲੇਨ, ਪਲੇਨ ਬਾਟਮ ਰਹੂਗੀ। ਬਹੁਤ ਹੀ ਵਧੀਆ ਸੂਟ ਹੈ ਜੀ। ਪ੍ਰਾਈਸ ਹੈ ਇਸ ਦਾ ਸਿਰਫ 650, 650 ਪ੍ਰਾਈਸ। ਤੇ ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ ਚਾਰ, ਚਾਰ ਕਲਰ ਮਿਲਣਗੇ ਜੀ ਇਹਦੇ ਵਿੱਚ ਵੀ ਤੁਹਾਨੂੰ। ਫਸਟ ਫਰੋਜ਼ੀ ਕਲਰ, ਪਰਪਲ ਕਲਰ, ਪਿਸਤਾ ਸ਼ੇਡ ਔਰ ਔਰੇਂਜ ਸ਼ੇਡ। ਬਹੁਤ ਵਧੀਆ ਸਟੱਫ ਹੈ ਜੀ ਇਸ ਦਾ, ਔਰਗੈਂਜ਼ਾ ਸਟੱਫ। ਤੁਸੀਂ ਪਾਰਟੀ ਵੀਅਰ ਜਿੱਦਾਂ ਇਹਨੂੰ ਮਰਜ਼ੀ ਯੂਜ਼ ਕਰੋ, ਬਹੁਤ ਅੱਛਾ ਕਨਸੈਪਟ ਹੈ। ਸਿਰਫ ਤੇ ਸਿਰਫ 650, 650 ਪ੍ਰਾਈਸ ਹੈ ਜੀ ਇਸ ਸੂਟ ਦਾ। ਬਹੁਤ ਵਧੀਆ ਸੂਟ ਹੈ। ਨੈਕਸਟ ਆਰਟੀਕਲ ਹੈ ਜੀ, ਬਹੁਤ ਵਧੀਆ ਆਰਟੀਕਲ ਹੈ। ਇਹ ਵੀ ਪੂਰਾ ਵੈਡਿੰਗ ਲੁੱਕ ਵਾਲਾ ਆਰਟੀਕਲ ਹੈ, ਬਹੁਤ ਵਧੀਆ। ਦੇਖੋ, ਸਟੱਫ ਰਹੂਗਾ ਜੀ ਇਸ ਦਾ ਕਰੇਵ, ਕਰੇਵ ਦੇ ਉੱਤੇ ਰਹੂਗਾ ਜੀ ਆਰਟੀਕਲ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ। ਨਾਲ ਦੁਪੱਟਾ ਰਹੂਗਾ ਜੀ ਸ਼ਿਫੋਨ ਦਾ, ਆਲ ਓਵਰ ਸੂਟ ਹੈ। ਪੱਲੇ ਤੇ ਪੂਰਾ stone work plus cut work ਹੋਇਆ ਹੋਇਆ, ਬਹੁਤ ਵਧੀਆ। ਤੇ ਪ੍ਰਾਈਸ ਇਹਦਾ ਬਹੁਤ ਹੀ ਸ਼ੌਕਿੰਗ। ਫੈਬਰਿਕ ਰਹੂਗਾ ਜੀ ਇਸ ਦਾ ਕਰੇਵ, ਨਾਲ ਸ਼ਿਫੋਨ ਦਾ ਦੁਪੱਟਾ, ਦੁਪੱਟੇ ਤੇ ਸੀਪੀ ਵਰਕ ਹੋਇਆ ਹੋਇਆ ਪਲੱਸ ਲੈਸ ਵਰਕ। ਪੱਲੇ ਤੇ ਬਹੁਤ ਹੀ ਵਧੀਆ cut work plus stone work ਹੋਇਆ ਹੋਇਆ, ਸੀਪੀ ਵਰਕ ਨਹੀਂ ਹੋਇਆ ਹੋਇਆ, ਸਟੋਨ ਵਰਕ ਹੋਇਆ ਹੋਇਆ। ਕਲੋਜ਼ ਕਰਕੇ ਦਿਖਾ ਦਿਓ। ਬਹੁਤ ਹੀ ਵਧੀਆ ਚਮਚਮਾਂਦਾ ਸੂਟ ਹੈ ਜੀ ਇਹ। ਪ੍ਰਾਈਸ ਹੈ ਸਿਰਫ 550। ਸ਼ੌਕਿੰਗ ਪ੍ਰਾਈਸ ਹੈ ਜੀ, ਬਹੁਤ ਵਧੀਆ ਸੂਟ ਹੈ। ਪ੍ਰਾਈਸ ਹੈ ਸਿਰਫ 550, 550 ਪ੍ਰਾਈਸ। ਕਲਰ ਇਹਦੇ ਵਿੱਚ ਵੀ ਤੁਹਾਨੂੰ ਮਿਲਣਗੇ ਚਾਰ: Parrot shade, green shade, red shade ਔਰ ਮੂੰਗੀਆ ਸ਼ੇਡ। ਬਹੁਤ ਹੀ ਵਧੀਆ ਕਲਰ ਨੇ ਔਰ ਬਹੁਤ ਹੀ ਅੱਛਾ ਸਟੱਫ ਹੋਇਆ ਹੋਇਆ ਤੇ ਪ੍ਰਾਈਸ ਸਭ ਤੋਂ ਵਧੀਆ, ਸਿਰਫ ਤੇ ਸਿਰਫ 550 ਪ੍ਰਾਈਸ। ਸ਼ਿਫੋਨ ਦਾ ਨਾਲ ਦੁਪੱਟਾ ਹੈ ਜੀ, ਕਰੇਵ ਦਾ ਸਟੱਫ ਹੈ। ਬਹੁਤ ਹੀ ਵਧੀਆ ਸੂਟ, ਸਿਰਫ 550। ਆਰਟੀਕਲ ਜੀ ਬਹੁਤ ਹੀ ਵਧੀਆ, ਦੇਖੋ, ਪੂਰੀ ਕਢਾਈ ਹੋਈ ਹੋਈ ਹੈ ਜੀ ਸੂਟ ਤੇ। ਪੱਲੇ ਤੇ ਰਹੂਗਾ ਥ੍ਰੈਡ ਵਰਕ, ਬਹੁਤ ਹੀ ਵਧੀਆ ਥ੍ਰੈਡ ਵਰਕ ਹੋਇਆ ਹੋਇਆ ਪੱਲੇ ਦੇ ਉੱਤੇ। ਫੈਬਰਿਕ ਰਹੂਗਾ ਜੀ ਇਸ ਦੀ ਮਸਲੀਨ ਕਾਟਨ ਫੈਬਰਿਕ ਜੀ ਇਸ ਦਾ, ਮਸਲੀਨ ਕਾਟਨ। ਪੂਰੇ ਬ੍ਰਾਂਡ ਦੇ ਪੀਸ ਨੇ ਜੀ। ਦੇਖੋ, ਮੋਹਰ ਵੀ ਲੱਗੀ ਹੋਈ ਆ, ਬਹੁਤ ਵਧੀਆ ਮੋਹਰ ਵੀ ਲੱਗੀ ਹੋਈ ਆ। ਪ੍ਰਾਈਸ ਬਹੁਤ ਹੀ ਵਧੀਆ, ਪ੍ਰਾਈਸ ਵੀ ਬਹੁਤ ਵਧੀਆ। ਤੇ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਇਸ ਦਾ। ਪੂਰੇ ਦੁਪੱਟੇ ਤੇ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਹੈ ਤੇ ਦੋਨੋਂ ਸਾਈਡ ਲੈਸ ਵਰਕ ਹੋਇਆ ਹੋਇਆ। ਬਹੁਤ ਵਧੀਆ ਸੂਟ ਹੈ ਜੀ। ਦੇਖੋ, ਥ੍ਰੈਡ ਵਰਕ ਹੋਇਆ ਹੋਇਆ ਪੂਰੇ ਪੱਲੇ ਤੇ, ਪਲੱਸ ਸੀਪੀ ਵਰਕ ਵੀ ਹੋਇਆ ਹੋਇਆ। ਦੇਖੋ, ਸੀਪੀ ਵਰਕ ਵੀ ਹੋਇਆ ਹੋਇਆ। ਬਹੁਤ ਅੱਛਾ ਸੂਟ ਹੈ ਜੀ। ਪ੍ਰਾਈਸ ਵੀ ਇਸ ਦਾ ਪੂਰਾ ਸ਼ੌਕਿੰਗ ਹੈ ਜੀ।
ਪ੍ਰਾਈਸ ਜੀ ਇਸ ਦਾ ਸਿਰਫ ਤੇ ਸਿਰਫ 550, 550 ਪ੍ਰਾਈਸ। ਦੁਪੱਟਾ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ, ਦੇਖੋ। ਪੂਰਾ ਜੀ ਵਿਆਹਾਂ ਵਾਲਾ ਆਰਟੀਕਲ ਹੈ, ਪੂਰਾ ਵੈਡਿੰਗ ਆਰਟੀਕਲ ਹੈ ਜੀ ਇਹ। ਬਹੁਤ ਅੱਛਾ ਮਸਲੀਨ ਫੈਬਰਿਕ ਰਹੂਗਾ ਜੀ ਇਸ ਦਾ। ਬਹੁਤ ਹੀ ਪਿਆਰਾ ਕਨਸੈਪਟ, ਸਿਰਫ ਤੇ ਸਿਰਫ 550, 550। ਚਾਰ ਕਲਰ ਮਿਲਣਗੇ ਜੀ ਇਹਦੇ ਵਿੱਚ। ਫਸਟ ਕਲਰ ਹੈ ਪਿੰਕ, ਨੈਕਸਟ ਕਲਰ ਹੈ ਜੀ ਪੀਚ ਕਲਰ, ਫਿਰੋਜ਼ੀ ਕਲਰ ਐਂਡ ਪਿਸਤਾ ਕਲਰ। ਅਗਰ ਕੋਈ ਸੂਟ ਖਰੀਦਣਾ ਚਾਹੁੰਦਾ ਹੈ ਤਾਂ ਤੁਸੀਂ ਸਾਨੂੰ WhatsApp number ਤੇ ਕੰਟੈਕਟ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਹੈ ਜੀ ਤੇ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡਾ ਐਡਰੈਸ ਹੈ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਨੈਕਸਟ ਆਰਟੀਕਲ ਹੈ ਜੀ ਬਹੁਤ ਹੀ ਵਧੀਆ, ਦੇਖੋ। ਸਟੱਫ ਰਹੂਗਾ ਇਸ ਦਾ ਕਰੇਪ ਸਟੱਫ, ਵਰਕ ਹੋਇਆ ਹੋਇਆ ਜੀ ਪੂਰਾ, ਦੇਖੋ। ਪੂਰਾ ਵਰਕ ਹੋਇਆ ਹੋਇਆ ਜ਼ਰੀ ਦਾ, ਬਹੁਤ ਹੀ ਵਧੀਆ ਵਰਕ ਹੋਇਆ ਹੋਇਆ। ਇਸ ਦੀ ਬਾਹਾਂ ਤੇ ਵੀ ਵਰਕ ਆਊਗਾ ਔਰ ਮੂਹਰੀਆਂ ਤੇ ਵੀ ਵਰਕ ਆਏਗਾ, ਬਾਜੂ ਵਰਕ ਵੀ ਆਏਗਾ ਔਰ ਸਲਵਾਰ ਤੇ ਵੀ ਵਰਕ ਆਏਗਾ। ਬਹੁਤ ਹੀ ਵਧੀਆ, ਦੇਖੋ, ਬਹੁਤ ਹੀ ਅੱਛਾ ਕਨਸੈਪਟ ਤੇ ਪ੍ਰਾਈਸ ਬਿਲਕੁਲ ਹੀ ਲੋ, ਬਹੁਤ ਹੀ ਘੱਟ ਪ੍ਰਾਈਸ ਹੈ ਜੀ ਇਸ ਦਾ, ਸਿਰਫ 695, 695 ਪ੍ਰਾਈਸ। ਨਾਲ ਸ਼ਿਫੋਨ ਦਾ ਰਹੂਗਾ ਦੁਪੱਟਾ ਤੇ ਦੁਪੱਟੇ ਤੇ ਫੋਰ ਸਾਈਡ ਲੈਸ ਵਰਕ ਹੋਈ ਹੋਈ ਹੈ ਜੀ। ਪ੍ਰਾਈਸ ਪੂਰਾ ਸ਼ੌਕਿੰਗ, ਸਿਰਫ ਤੇ ਸਿਰਫ 695। ਕਲਰ ਆ ਜੀ ਇਸ ਦਾ ਰਾਣੀ ਸ਼ੇਡ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਹੀ ਵਧੀਆ ਕਲਰ ਤੇ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਹੋਰ ਵੀ ਮਿਲਣਗੇ। ਅਗਰ ਕਿਸੇ ਨੇ ਸੂਟ ਬਾਏ ਕਰਨਾ ਹੈ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦਾ ਹੈ ਤੇ ਸ਼ਾਪ ਤੇ ਵੀ ਵਿਜ਼ਿਟ ਕਰ ਸਕਦਾ ਹੈ। ਅਗਰ ਕਿਸੇ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਰਿਟੇਲ ਲਈ ਕੱਪੜਾ ਲੈਣਾ, ਹੋਲਸੇਲ ਕੱਪੜਾ ਲੈਣਾ ਤੇ ਸ਼ਾਪ ਤੇ ਵਿਜ਼ਿਟ ਕਰ ਸਕਦਾ ਹੈ ਤੇ ਆਨਲਾਈਨ ਸਰਵਿਸ ਵੀ ਸਾਡੀ ਸ਼ੁਰੂ ਹੋ ਚੁੱਕੀ ਹੈ ਜੀ, ਉਹ ਵੀ ਤੁਸੀਂ ਲੈ ਸਕਦੇ ਹੋ। ਕਲਰ ਸ਼ੋ ਕਰ ਦਿਓ ਇਹਦੇ। ਰੈੱਡ ਕਲਰ, ਫਿਰੋਜ਼ੀ colour, green colour, coffee shade, yellow shade. ਬਹੁਤ ਹੀ ਵਧੀਆ ਕਨਸੈਪਟ ਹੈ। ਬਾਜੂ ਵਰਕ ਵੀ ਹੈ ਔਰ ਸਲਵਾਰ ਤੇ ਵੀ ਵਰਕ ਹੈ। ਸ਼ਿਫੋਨ ਦਾ ਜੀ ਨਾਲ ਦੁਪੱਟਾ ਹੈ। ਸਟੱਫ ਹੈ ਜੀ ਇਸ ਦਾ ਕਰੇਪ ਔਰ ਪ੍ਰਾਈਸ ਹੈ ਸਿਰਫ 695, 695। ਹੀ ਵਧੀਆ ਦੇਖੋ, ਬਹੁਤ ਹੀ ਅੱਛਾ ਤੇ ਐਲੀਗੈਂਟ ਪੀਸ ਹੈ ਜੀ, ਬਹੁਤ ਹੀ ਵਧੀਆ। ਇਹ ਵੀ ਪੂਰਾ ਵੈਡਿੰਗ ਲੁੱਕ ਵਾਲਾ ਜਿਹੜਾ ਹੈਗਾ ਆਰਟੀਕਲ ਹੈ ਜੀ। ਕਲਰ ਹੈ ਇਸ ਦਾ ਲਵੈਂਡਰ ਸ਼ੇਡ, ਫੈਬਰਿਕ ਹੈ ਜੀ ਇਸ ਦਾ muslin cotton, muslin cotton fabric. Work ਹੋਇਆ ਹੋਇਆ ਜੀ ਪੂਰਾ ਪੱਲੇ ਦੇ ਉੱਤੇ, ਫਰੰਟ ਪੱਲੇ ਦੇ ਉੱਤੇ ਪੂਰਾ ਵਰਕ ਹੋਇਆ ਹੋਇਆ। ਪੱਲੇ ਤੇ ਵੀ ਬਹੁਤ ਹੀ ਅੱਛਾ ਤੇ ਸਫਾਈ ਵਾਲਾ ਵਰਕ ਹੋਇਆ ਹੋਇਆ। ਬਹੁਤ ਹੀ ਵਧੀਆ ਸੂਟ ਹੈ ਜੀ। ਦੇਖੋ, ਨਾਲ ਰਹੂਗਾ ਜੀ ਇਸ ਦੇ ਬਲੌਕ ਪੇਂਟ ਦਾ ਦੁਪੱਟਾ, ਬਲੌਕ ਪੇਂਟ ਦਾ ਦੁਪੱਟਾ ਰਹੂਗਾ ਜੀ, ਲੈਸ ਵਰਕ ਹੋਇਆ ਹੋਇਆ। ਦੁਪੱਟੇ ਤੇ ਫੋਰ ਸਾਈਡ ਲੈਸ ਵਰਕ ਹੋਇਆ ਹੋਇਆ। ਬਹੁਤ ਹੀ ਅੱਛਾ ਪ੍ਰਾਈਸ, ਪ੍ਰਾਈਸ ਸਿਰਫ 550, ਸਿਰਫ 550 ਪ੍ਰਾਈਸ। ਬਹੁਤ ਹੀ ਅੱਛਾ ਕਨਸੈਪਟ। ਦੁਪੱਟਾ ਜੀ ਬਹੁਤ ਹੀ ਵਧੀਆ, ਦੇਖੋ, ਬਹੁਤ ਹੀ ਵਧੀਆ। ਆਲ ਓਵਰ 5 ਮੀਟਰ ਦਾ ਸੂਟ ਰਹੂਗਾ। ਪ੍ਰਾਈਸ ਕੁਝ ਵੀ ਨਹੀਂ ਹੈਗਾ ਜੀ ਇਹਦਾ, ਸਿਰਫ 550। ਤੁਸੀਂ ਇਹਨੂੰ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ ਜੀ। ਫਰਸਟ ਹੈ ਲਵੈਂਡਰ ਸ਼ੇਡ, ਨੈਕਸਟ ਹੈਗਾ ਜੀ ਗੁਆਵਾ ਸ਼ੇਡ, ਲੈਮਨ ਸ਼ੇਡ ਔਰ ਪਿੰਕ ਸ਼ੇਡ। ਸਾਰਾ ਲਾਈਟ ਚਾਰਟ ਆਏਗਾ। ਬਹੁਤ ਹੀ ਵਧੀਆ ਕਨਸੈਪਟ। ਬਲੌਕ ਪੇਂਟ ਦਾ ਦੁਪੱਟਾ ਹੈ ਜੀ। ਫੈਬਰਿਕ ਹੈ ਇਸ ਦਾ ਮਸਲੀਨ ਕਾਟਨ ਤੇ ਪ੍ਰਾਈਸ ਹੈ ਸਿਰਫ 550, 550 ਪ੍ਰਾਈਸ। ਨੈਕਸਟ ਆਰਟੀਕਲ ਹੈ ਜੀ, ਬਹੁਤ ਹੀ ਵਧੀਆ ਫੈਬਰਿਕ ਰਹੂਗਾ ਇਸ ਦਾ ਕਾਟਨ, ਕਾਟਨ ਫੈਬਰਿਕ, ਬਹੁਤ ਹੀ ਅੱਛਾ ਪ੍ਰਿੰਟਡ ਸੂਟ ਹੈ ਜੀ। ਸੀਕੁਐਂਸ ਵਰਕ ਹੋਇਆ ਹੋਇਆ ਹੈ, ਪੱਲੇ ਤੇ ਬਹੁਤ ਹੀ ਵਧੀਆ ਲੈਸ ਲੱਗੀ ਹੋਈ ਹੈ। ਬਹੁਤ ਹੀ ਅੱਛਾ ਕਨਸੈਪਟ। ਨੈਕ ਲਾਈਨ ਬਹੁਤ ਹੀ ਵਧੀਆ ਬਣੀ ਹੋਈ ਹੈ, ਬਹੁਤ ਹੀ ਅੱਛੀ ਨੈਕ ਲਾਈਨ ਬਣੀ ਹੋਈ ਹੈ, ਨਲਕੀ ਵਰਕ ਹੋਇਆ ਹੋਇਆ ਹੈ। ਬਹੁਤ ਅੱਛਾ concept. Printed shirt, plain bottom ਰਹੇਗੀ। Printed shirt, plain grey colour ਦੀ ਬਾਟਮ, ਨਾਲ ਸ਼ਿਫੋਨ ਦਾ ਹੀ ਦੁਪੱਟਾ। ਦੁਪੱਟੇ ਤੇ ਵੀ ਫੋਰ ਸਾਈਡ ਲੈਸ ਲੱਗੀ ਹੋਈ ਹੈ। ਬਹੁਤ ਹੀ ਅੱਛਾ ਤੇ ਪ੍ਰਾਈਸ ਇਸ ਦਾ ਬਹੁਤ ਹੀ ਵਧੀਆ, ਸਿਰਫ ਤੇ ਸਿਰਫ 450, 450 ਪ੍ਰਾਈਸ, 450 ਪ੍ਰਾਈਸ ਹੈ ਜੀ ਇਸ ਦਾ। ਅਗਰ ਕਿਸੇ ਨੇ ਬੁਕਿੰਗ ਕਰਵਾਣੀ ਹੈ ਤਾਂ ਕਰਵਾ ਸਕਦਾ ਹੈ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਨੂੰ ਬਾਏ ਕਰ ਸਕਦਾ ਹੈ। ਇਸ ਦੇ ਵਿੱਚ ਵੀ ਤੁਹਾਨੂੰ ਕਲਰ ਔਰ ਕਨਸੈਪਟ ਬਹੁਤ ਹੀ ਜ਼ਿਆਦਾ ਮਿਲਣਗੇ। ਫਰਸਟ ਕਲਰ ਹੈ ਜੀ ਗ੍ਰੇ ਕਲਰ, ਪਿੰਕ ਕਲਰ, ਪਿਸਤਾ ਕਲਰ ਔਰ lemon shade. Grey colour, pink colour, ਪਿਸਤਾ ਕਲਰ ਔਰ ਲੈਮਨ ਸ਼ੇਡ। ਬਹੁਤ ਹੀ ਵਧੀਆ ਕਨਸੈਪਟ। ਪ੍ਰਾਈਸ ਇਸ ਦਾ ਬਹੁਤ ਹੀ ਵਧੀਆ, ਸਿਰਫ ਤੇ ਸਿਰਫ 450। ਆਰਟੀਕਲ ਬਹੁਤ ਹੀ ਵਧੀਆ, ਦੇਖੋ, ਪੱਲੇ ਤੇ ਬਹੁਤ ਹੀ ਅੱਛਾ ਵਰਕ ਹੋਇਆ ਹੋਇਆ, ਸੀਕੁਐਂਸ ਵਰਕ, ਪ੍ਰਿੰਟਡ ਵਰਕ, ਪੂਰੇ ਪੱਲੇ ਦੇ ਉੱਤੇ ਸੀਕੁਐਂਸ ਵਰਕ ਹੋਇਆ ਹੋਇਆ। ਨੈਕਲਾਈਨ ਸੇਮ ਐਜ਼ ਬਹੁਤ ਹੀ ਵਧੀਆ ਬਣੀ ਹੋਈ ਹੈ ਜੀ ਇਸ ਦੀ। ਸਟੱਫ ਰਹੂਗਾ ਇਸ ਦਾ cotton muslin, muslin cotton stuff ਰਹੂਗਾ ਜੀ ਇਸ ਦਾ। ਦੁਪੱਟਾ ਬਹੁਤ ਹੀ ਸੌਫਟ ਫੀਲਿੰਗ ਵਾਲਾ ਦੁਪੱਟਾ ਹੈ ਜੀ ਇਸ ਦਾ। ਲੈਸ ਲੱਗੀ ਹੋਈ ਹੈ ਦੁਪੱਟੇ ਦੇ ਫੋਰ ਸਾਈਡ, ਨਾਲ ਪਲੇਨ ਬਾਟਮ। ਕਲਰ ਹੈ ਜੀ ਇਸ ਦਾ ਰਸਟ ਕਲਰ। ਬਹੁਤ ਹੀ ਅੱਛਾ ਕਨਸੈਪਟ ਹੈ ਤੇ ਪ੍ਰਾਈਸ ਪੂਰਾ ਸ਼ੌਕਿੰਗ, ਸਿਰਫ ਤੇ ਸਿਰਫ 450, 450 ਪ੍ਰਾਈਸ। ਕਲਰ ਔਰ ਕਨਸੈਪਟ ਇਹਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲਣਗੇ। ਦਿਖਾ ਦਿਓ ਇਸ ਦੇ ਕਲਰ। ਫਸਟ ਹੈ ਜੀ ਰਸਟ ਕਲਰ, ਫਿਰੋਜ਼ੀ colour, yellow shade and grey shade। ਬਹੁਤ ਹੀ ਵਧੀਆ ਕਨਸੈਪਟ, ਪ੍ਰਾਈਸ ਸਿਰਫ 450, 450 ਪ੍ਰਾਈਸ। ਆਨਲਾਈਨ ਬੁਕਿੰਗ ਵੀ ਜੀ ਸਾਡੀ ਤੁਸੀਂ ਕਰਵਾ ਸਕਦੇ ਹੋ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ ਜੀ।